ਇੱਕ ਸਭ ਤੋਂ ਵੱਡੀ ਜਿਹੜੀ ਇਹ ਸ਼ਰਮ ਦੀ ਗੱਲ ਆ ਸਾਡੇ ਲਈ, ਸ਼ਰਮ ਦੀ ਗੱਲ, ਉਹ ਜਿੱਦਣ ਰਾਜਾ ਵੜਿੰਗ ਸਾਹਿਬ ਰਾਜਾ ਵੜਿੰਗ ਸਾਹਿਬ ਮੰਤਰੀ ਬਣਦੇ ਆ ਵੀਹ ਸਤੰਬਰ ਦੋ ਹਜ਼ਾਰ ਇੱਕੀ ਨੂੰ, ਇਹ ਲੋਕਾਂ ਨੂੰ ਇਨਸਾਫ ਦੇਣਗੇ? ਇਹ ਉਰੇ ਲੁਧਿਆਣੇ 'ਚ ਲੋਕਾਂ ਨੂੰ ਇਨਸਾਫ ਦੇਣਗੇ ਜਿਨ੍ਹਾਂ ਤੇ ਸਿੱਧਾ ਕਤਲ ਦਾ ਮੁਕੱਦਮਾ? ਇਹ ਡਿਮਾਂਡ ਕਰਦਾ ਚੀਫ ਮਿਨਿਸਟਰ ਸਾਹਿਬ ਨੇ ਲੁਧਿਆਣੇ ਆਉਣਾ, ਇਹ ਐਫ ਆਈ ਆਰ ਨੰਬਰ ਬੱਤੀ ਇਹਨੂੰ ਰੀਓਪਨ ਕਰਨ, ਰੀਓਪਨ ਕਰਨ ਜਿਹੜੀ ਧੱਕੇ ਨਾਲ ਸਰਕਾਰ ਦੇ ਪ੍ਰੈਸ਼ਰ ਨਾਲ, ਚੀਫ ਮਿਨਿਸਟਰ ਦੇ ਪ੍ਰੈਸ਼ਰ ਨਾਲ, ਮੰਤਰੀ ਦੇ ਪ੍ਰੈਸ਼ਰ ਨਾਲ ਇੱਕ ਕਰੋੜ ਬਾਈ ਲੱਖ ਰੁਪਏ 'ਚ ਤੁਸੀਂ ਘਰ ਉਜਾੜਤਾ। ਜੇ ਮੁੱਖ ਮੰਤਰੀ ਸਾਹਿਬ, ਤੁਹਾਡਾ ਵੀ ਛੋਟੇ ਬੱਚਾ ਹੈ, ਤੁਹਾਡੀ ਵੀ ਛੋਟੀ ਬੇਟੀ ਆ ਤੇ ਇਹਦੀ ਵੀ ਛੋਟੀ ਬੇਟੀ, ਇਹਦਾ ਵੀ ਬੇਟਾ, ਅਰੇ ਗੋਲੀਆਂ ਬਾਪ ਨੂੰ ਆਪਣੇ ਹੱਥਾਂ ਨਾਲ ਆਪਣੇ ਬੱਚਿਆਂ ਨੂੰ ਗੋਲੀਆਂ ਮਾਰਨੀਆਂ ਪੈ ਗਈਆਂ, ਉਹ ਵੀ ਦੋ ਆਪਣੀ ਘਰ ਵਾਲੀ ਤੇ ਆਪ ਨੂੰ ਮਾਰਨੀਆਂ ਪੈ ਗਈਆਂ। ਰੂਹ ਕੰਬਦੀ ਆ, ਰੂਹ ਕੰਬਦੀ ਆ। ਇਹ ਨਿਰਦਈ ਬੰਦੇ, ਇਹਨਾਂ ਨੂੰ ਅੱਜ ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਅੱਜ ਗੁੱਟ ਤੇ ਘੜੀਆਂ ਦੇਖੋ, ਅੰਮ੍ਰਿਤਾ ਵੜਿੰਗ ਦੇ ਗੁੱਟ ਤੇ ਪੰਦਰਾਂ ਲੱਖ ਦੀ ਘੜੀ ਬੰਨੀ ਹੁੰਦੀ ਹੈ। ਅੱਜ ਰਾਜਾ ਵੜਿੰਗ ਦੀ ਵਾਈਫ ਤੇ ਦੇਖੋ, ਦੋ ਕਰੋੜ ਦੀ ਗੱਡੀ ਅੱਜ ਉਹਨਾਂ ਤੇ ਸਵਾਰ ਹੁੰਦੇ ਆ। ਅੱਜ ਰਾਜਾ ਵੜਿੰਗ ਸਾਹਿਬ ਆਪ ਦੋ ਕਰੋੜ ਦੀ ਗੱਡੀ ਤੇ ਸਵਾਰ ਹੁੰਦੇ ਆ। ਜੇ ਮੇਰੇ ਤੇ ਕੋਈ ਦਾਗ ਆ, ਜੇ ਮੈਂ ਕੁਝ ਖਾਧਾ ਪੀਤਾ ਜਾਂ ਮੈਂ ਕੁਝ ਬਣਾਇਆ, ਤਾਂ ਤੁਸੀਂ ਮੇਰੇ ਤੇ ਭਾਈ ਇਤਬਾਰ ਨਾ ਕਰਿਓ। ਜੇ ਇਹ ਲੋਕ ਜਿਹੜੇ ਸਿਰਫ ਰਾਜਨੀਤੀ 'ਚ ਸਿਰਫ ਰਾਜਨੀਤੀ 'ਚ ਆ ਪੈਸੇ ਬਣਾਉਣ ਆਏ ਆ, ਆ ਗੱਡੀਆਂ ਕਾਰਾਂ ਵੱਡੀਆਂ ਵੱਡੀਆਂ ਲਗਜ਼ਰੀ ਲਾਈਫ ਜਿਉਣ ਆਏ ਆ, ਤੇ ਉਹਨਾਂ ਦਾ ਫੈਸਲਾ ਤੁਹਾਡੇ ਹੱਥ ਆ, ਲੁਧਿਆਣੇ ਦੇ ਹੱਥ ਆ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ, ਇਹ ਕਿਸੇ ਨੂੰ ਵੀ ਉਹਨੂੰ ਡੀਫੇਮ ਕਰਨ ਲਈ, ਉਹਦੇ ਉੱਤੇ ਚਿੱਕੜ ਸਿੱਟਣ ਲਈ ਇਹ ਪ੍ਰੈਸ ਕਾਨਫਰੰਸ ਬਿਲਕੁਲ ਨਹੀਂ। ਮੈਂ ਦੁਬਾਰਾ ਕਹਿ ਦਿੰਨਾ ਵੀ ਕਿਸੇ ਤੇ ਵੀ ਇਹ ਪ੍ਰੈਸ ਕਾਨਫਰੰਸ ਚਿੱਕੜ ਸਿੱਟਣ ਲਈ, ਸਿਆਸਤ ਕਰਨ ਲਈ ਬਿਲਕੁਲ ਨਹੀਂ ਗੀ। ਇਹ ਸਿਰਫ ਲੁਧਿਆਣੇ ਦੇ ਲੋਕਾਂ ਨੂੰ, ਲੁਧਿਆਣੇ ਦੇ ਸਾਡੇ ਵੋਟਰਾਂ ਨੂੰ, ਜਿਹੜੇ ਕੁਝ ਲੋਕ ਬਾਹਰੋਂ ਉਰੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਆਏ ਨੇ, ਜਿਨ੍ਹਾਂ ਦਾ ਨਾਂ ਅਮਰਿੰਦਰ ਵੜਿੰਗ, ਕਾਂਗਰਸ ਦੇ ਉਹ ਕੈਂਡੀਡੇਟ ਨੇ ਲੁਧਿਆਣੇ ਤੋਂ, ਉਹਨਾਂ ਦੇ ਬਾਰੇ ਮੈਂ ਜ਼ਰੂਰ ਸਾਰੇ ਹੀ ਲੁਧਿਆਣੇ ਦੇ ਲੋਕਾਂ ਨੂੰ, ਕਿਉਂਕਿ ਵੋਟ ਦੇ ਦੇਣਾ ਉਹ ਨੇੜੇ ਆ ਰਹੇ ਨੇ, ਮੈਂ ਉਹਨਾਂ ਦਾ ਪਿਛੋਕੜ, ਉਹਨਾਂ ਦੇ ਬਾਰੇ ਜ਼ਰੂਰ ਦੱਸਣਾ ਚਾਹੁੰਦਾ, ਕਿਉਂਕਿ ਉਹ ਕੰਮ ਉਹ ਇਸੇ ਕਰਕੇ ਅਹਿਮਦ ਸ਼ਾਹ ਅਬਦਾਲੀ ਬਣ ਕੇ, ਧਾੜਵੀ ਬਣ ਕੇ ਉਹ ਲੁਧਿਆਣੇ 'ਚ ਇਹ ਕੰਮ ਨਾ ਕਰ ਸਕਣ। ਤਾਂ ਮੈਂ ਪਹਿਲਾਂ ਹੀ ਸਾਰੇ ਲੁਧਿਆਣੇ ਵਾਲਿਆਂ ਨੂੰ, ਆਪਣੇ ਲੋਕ ਸਭਾ ਹਲਕੇ ਵਾਲਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਤੇ ਕੁਝ ਮੇਰੀਆਂ ਜਿਹੜੀਆਂ ਡਿਮਾਂਡਸ ਨੇ ਉਹ ਤੁਹਾਡੇ ਮੂਹਰੇ ਰੱਖੂੰਗਾ। ਇਹ ਕੇਸ ਜਿਹੜਾ ਇਹ ਰਾਜਾ ਵੜਿੰਗ ਸਾਹਿਬ, ਜਿਹੜੇ ਕਿ ਪ੍ਰਧਾਨ ਨੇ, ਉਰੇ ਦੇ ਕੈਂਡੀਡੇਟ ਨੇ, ਵੜਿੰਗ ਸਾਹਿਬ ਦੇ ਨਾਲ ਸੰਬੰਧਿਤ ਆ, ਤੇ ਉਹਨਾਂ ਦੇ ਸਾਲਾ ਸਾਹਿਬ ਜਿਹੜੇ ਡੰਪੀ ਵਿਨਾਇਕ, ਜਿਨ੍ਹਾਂ ਦਾ ਨਾਂ ਡੰਪੀ ਵਿਨਾਇਕ, ਉਹਨਾਂ ਦੇ ਸਾਲਾ ਸਾਹਿਬ, ਉਹਨਾਂ ਦੇ ਬ੍ਰਦਰ ਇਨ ਲਾਅ ਨੇ ਤੇ ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੇ ਭਰਾ ਨੇ, ਉਹਨਾਂ ਤੇ ਸਭ ਤੋਂ ਵੱਡੀ ਇੱਕ ਮਤਲਬ ਐ ਲੱਗਦਾ, ਮਤਲਬ ਹੱਥ ਕੰਬਦੇ ਨੇ ਵੀ ਐਡਾ ਕਾਰਨਾਮਾ ਉਹ ਕਰ ਸਕਦੇ ਆ ਤੇ ਫੇਰ ਵੀ ਇਸ ਲੋਕਾਂ ਦੇ ਮੂਹਰੇ ਉਹ ਇਸ ਤਰੀਕੇ ਨਾਲ ਪੇਸ਼ ਆ ਰਹੇ ਆ ਜਿਵੇਂ ਕਿ ਕੁਝ ਪਤਾ ਹੀ ਨਹੀਂ ਹੁੰਦਾ। ਇਹ ਮੈਂ ਐਫ ਆਈ ਆਰ ਆ ਜਿਹੜੀ ਇਹ ਤੁਹਾਡੇ ਮੂਹਰੇ ਰੱਖੂੰਗਾ। ਕੋਈ ਇਹ ਮੇਰੀ ਆਪ ਦੀ ਕੋਈ ਨਕਲੀ ਬਣਾਈ ਹੋਈ ਆਡੀਓ ਨਹੀਂ ਗੀ, ਨਕਲੀ ਬਣਾਈ ਹੋਈ ਕੋਈ ਵੀਡੀਓ ਨਹੀਂ ਗੀ, ਨਕਲੀ ਬਣਾਏ ਹੋਏ ਕੋਈ ਕਾਗਜ਼ ਨਹੀਂ ਗੇ। ਇਹ ਐਫ ਆਈ ਆਰ ਨੰਬਰ ਜਿਹੜੀ ਉਹ ਬੱਤੀ ਤੇ ਇਹ ਥਾਣਾ ਹੈ ਜਿਹੜਾ ਇਹ city Faridkot, F I R number ਬੱਤੀ ਸਿਟੀ ਥਾਣਾ ਫਰੀਦਕੋਟ ਦੀ ਇਹ ਐਫ ਆਈ ਆਰ ਆ। ਤੇ ਇਹ ਤਕਰੀਬਨ ਛੇਵੇਂ ਮਹੀਨੇ ਨਾ ਛੇ ਤਰੀਕ ਨੂੰ ਦੂਜੇ ਮਹੀਨੇ ਦੋ ਹਜ਼ਾਰ ਇੱਕੀ ਨੂੰ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਦੀ ਇਹ ਐਫ ਆਈ ਆਰ ਦਰਜ ਆ, ਉਦੋਂ ਦੇ ਕਾਰਨਾਮੇ ਆ। ਉੱਥੇ ਇਹਦੇ ਵਿੱਚ ਸਭਰਿਆਂ ਦੀਆਂ ਸਟੇਟਮੈਂਟਾਂ ਤੁਹਾਡੇ ਮੂਹਰੇ ਰੱਖੂੰਗਾ। ਇਹ ਇੱਕ ਕਰਨ ਕਟਾਰੀਆ, ਕਰਨ ਕਟਾਰੀਆ ਤੇ ਅੰਕਿਤ ਕਟਾਰੀਆ, ਦੋ ਭਰਾ ਦੀ ਇਹ ਸਾਰੀ ਦਾਸਤਾਨ ਆ ਜੋ ਸੁਣ ਕੇ ਕਿਸੇ ਪਿਕਚਰ 'ਚ, ਕਿਸੇ ਨਾਵਲ 'ਚ ਇਹੋ ਜਿਹੀ ਸਟੋਰੀ, ਇਹੋ ਜਿਹੀ ਖਤਰਨਾਕ ਕਿਤੇ ਤੁਸੀਂ ਨਾ ਪੜ੍ਹੀ ਹੋਣੀ ਆ ਨਾ ਦੇਖੀ ਹੋਣੀ ਆ ਵੀ ਕੀ ਹੁੰਦਾ ਪਰਿਵਾਰ ਨਾਲੇ ਕੀ ਕਰਦੇ ਆ। ਇਹ ਡੈਂਪੀ ਵਿਨਾਇਕ ਤੇ ਰਾਜਾ ਵੜਿੰਗ ਸਾਹਿਬ ਜਿਹੜੇ ਇਹ ਤਕਰੀਬਨ ਉਹ ਗਿੱਦੜਬਾਹੇ ਦਾ ਜਿਹੜਾ ਮੰਡੀ ਦਾ ਟਰਾਂਸਪੋਰਟ ਤੇ ਮੰਡੀ ਦਾ, ਜਿਵੇਂ ਤੁਹਾਨੂੰ ਪਤਾ ਜਦੋਂ ਫਸਲ ਆਉਂਦੀ ਆ, ਢੋਆ ਢਵਾਈ ਚੱਲਦੀ ਆ, ਤੇ ਉਹ ਐਫ ਸੀ ਆਈ ਮਹਿਕਮੇ ਦਾ, ਉਹ ਪੰਜਾਬ ਦੇ ਕਈ ਮਹਿਕਮਿਆਂ ਦਾ ਉਹ ਟੈਂਡਰ ਆ ਜਿਹੜਾ ਤੁਹਾਨੂੰ ਪਤਾ ਹੁੰਦਾ ਏ। ਉਹ ਟੈਂਡਰ ਗਿੱਦੜਬਾਹੇ ਮੰਡੀ ਅਨਾਜ ਦਾ ਢੋਆ ਢਵਾਈ ਦਾ ਟੈਂਡਰ ਆ ਜਿਹੜਾ, ਉਹ ਕਰਨ ਕਟਾਰੀਆ ਤੇ ਅੰਕਿਤ ਅੰਕਿਤ ਕਟਾਰੀਆ ਜੀ ਦੋਨੋਂ ਭਰਾਵਾਂ ਕੋਲ। ਹੁੰਦਾ ਕੀ ਆ, ਇੱਕ ਤਾਂ ਮੇਨ ਜਿਹੜੀ ਮੰਡੀ ਹੁੰਦੀ ਆ ਉਹਦਾ ਟੈਂਡਰ ਹੁੰਦਾ, ਇੱਕ ਜਿਹੜੀਆਂ ਉਹ ਮੇਨ ਮੰਡੀ ਨਾਲ ਅਲੱਗ ਛੋਟੀਆਂ-ਛੋਟੀਆਂ ਮੰਡੀਆਂ ਜਿਹੜੀਆਂ ਲੱਗਦੀਆਂ ਹੁੰਦੀਆਂ, ਉਹਦਾ ਬੇਸ਼ੱਕ ਉਹ ਟਰੱਕ ਯੂਨੀਅਨਾਂ ਦੇ ਕੋਲ ਕੰਮ ਹੁੰਦਾ ਏ, ਕੰਮ ਟਰੱਕ ਯੂਨੀਅਨ ਨਾਲ ਕੋਲ ਹੁੰਦਾ, ਪਰ ਮੇਨ ਨਾਂ ਜਿਹਦਾ ਹੁੰਦਾ ਉਸ ਟੈਂਡਰ ਤੇ, ਉਹ ਜਿਹਦੇ ਕੋਲ ਮੇਨ ਮੰਡੀ ਦਾ ਕੰਮ ਹੁੰਦਾ, ਉਹ ਉਹਦੇ ਨਾਂ ਤੇ ਹੀ ਉਹ ਕੰਮ ਚੱਲਦਾ। ਤੇ ਜਿਹੜਾ ਪੈਸਾ ਵੀ ਆਉਣਾ ਹੁੰਦਾ ਟਰੱਕ ਯੂਨੀਅਨ ਦਾ, ਟਰੱਕਾਂ ਵਾਲਿਆਂ ਦਾ, ਕਿਉਂਕਿ ਜਿਹੜੇ ਉਹਨਾਂ ਦੇ ਗੇੜੇ ਬਣਦੇ ਆ, ਕਿਉਂਕਿ ਉਹ ਛੋਟੇ ਗੇੜੇ ਹੁੰਦੇ ਆ, ਬਾਰ-ਬਾਰ ਮੰਡੀ ਤੋਂ ਉਸ ਵੇਲੇ ਕਣਕ ਝੋਨਾ ਜਿਹੜਾ ਚੱਕਣਾ ਹੁੰਦਾ, ਉਹ ਜਿੱਥੇ ਵੀ ਐਫ ਸੀ ਆਈ ਕਹਿੰਦੀ ਆ ਜਾਂ ਪਨਸਪ ਕਹਿੰਦਾ ਏ ਜਾਂ ਹੋਰ ਏਜੰਸੀਆਂ ਜਿਹੜੀਆਂ ਪਨਸੀਡ ਕਹਿੰਦੀਆਂ, ਉਹ ਢੋਆ ਢਵਾਈ ਦਾ ਕੰਮ ਟਰੱਕ ਕਰਦੇ ਆ। ਤੇ ਉਹ ਟਰੱਕ ਉਹ ਹੁੰਦੇ ਆ ਜਿਹੜੇ ਕਿਤੇ ਬਾਹਰ ਨਹੀਂ ਜਾ ਸਕਦੇ, ਬੜੇ ਮਾੜੇ ਹਾਲਾਤ 'ਚ ਹੁੰਦੇ ਆ, ਤੇ ਉਹਨਾਂ ਦੇ ਦੋ ਸੀਜ਼ਨ ਹੁੰਦੇ ਆ, ਉਹਦੇ ਵਿੱਚ ਹੀ ਉਹਨਾਂ ਨੇ ਆਪਣੇ ਕੁਝ ਪੈਸੇ ਬਣਾ ਕੇ ਆਪਣੇ ਛੇ ਮਹੀਨੇ ਕੱਢਣੇ ਹੁੰਦੇ ਆ, ਕਿਉਂਕਿ ਉਹਨਾਂ ਕੋਲ ਟਾਇਰ ਪਵਾਉਣ ਨੂੰ ਪੈਸੇ ਨਹੀਂ ਹੁੰਦੇ, ਨਵੇਂ ਟਰੱਕ ਨਹੀਂ ਹੁੰਦੇ, ਉਹ ਪੁਰਾਣੇ ਟਰੱਕ ਤੇ ਛੋਟਾ ਥੋੜਾ ਕਿਲੋਮੀਟਰ ਦਸ ਵੀਹ ਕਿਲੋਮੀਟਰ ਉਹ ਚੱਲਦੇ ਆ। ਉਹਨਾਂ ਦਾ ਜਿਹੜਾ ਤਕਰੀਬਨ ਪੈਸਾ ਸੀ ਇੱਕ ਕਰੋੜ ਬਾਈ ਲੱਖ ਰੁਪਏ, ਜੋ ਸਾਰਾ ਕੁਝ ਐਫ ਆਈ ਆਰ 'ਚ ਦਰਜ ਆ, ਇੱਕ ਕਰੋੜ ਬਾਈ ਲੱਖ ਰੁਪਈਆ ਪੈਸਾ ਸੀ। ਤਾਂ ਕੀ ਹੋਇਆ, ਜਦੋਂ ਉਹ ਪੈਸਾ ਆ ਗਿਆ ਖਾਤੇ 'ਚ ਕਰਨ ਕਟਾਰੀਆ ਦੇ, ਅੰਕਿਤ ਕਟਾਰੀਆ ਦੇ, ਤਾਂ ਉਹਨਾਂ ਦਾ ਦੋਸਤ ਸੀ ਇਹ ਡੰਪੀ ਵਿਨਾਇਕ, ਸਾਲਾ ਸਾਹਿਬ ਸਾਡੇ ਅਮਰਿੰਦਰ ਵੜਿੰਗ ਸਾਹਿਬ ਦੇ, ਤੇ ਉਹਨਾਂ ਨੇ ਕੀ ਕਿਹਾ ਵੀ ਮੈਨੂੰ ਇਹ ਪੈਸੇ ਦੀ ਲੋੜ ਆ, ਮੈਨੂੰ ਇਹ ਪੈਸਾ ਦੇ ਦਿਓ। ਤੇ ਜਿਹੜਾ ਕਟਾਰੀਆ ਸਾਹਿਬ ਸੀ ਉਹਨਾਂ ਨੇ ਇਹ ਗੱਲ ਰੱਖੀ ਵੀ ਪੈਸਾ ਬੇਸ਼ੱਕ ਲੈ ਲਓ, ਪਰ ਜਦੋਂ ਟਰੱਕਾਂ ਵਾਲਿਆਂ ਦੀ ਮੈਂ ਪੇਮੈਂਟ ਕਰਨੀ ਹੋਏਗੀ, ਜਦੋਂ ਮੇਰੇ ਤੋਂ ਮੰਗਣਗੇ ਤਾਂ ਉਦੋਂ ਮੈਨੂੰ ਇਹ ਪੈਸੇ ਤੁਸੀਂ ਵਾਪਸ ਕਰ ਦਿਓ। ਟਾਈਮ ਪੈਂਦਾ ਗਿਆ, ਟਾਈਮ ਪੈਂਦਾ ਗਿਆ, ਕਿਉਂਕਿ ਟਰੱਕਾਂ ਇੱਕ ਦਾ ਪੈਸਾ ਤਾਂ ਨਹੀਂਗਾ, ਸੈਂਕੜੇ ਟਰੱਕਾਂ ਵਾਲੇ ਹੁੰਦੇ ਆ। ਉਹ ਜਦੋਂ ਉਹਨਾਂ ਨੂੰ ਲੋੜ ਪਈ ਤੇ ਕਰਨ ਕਟਾਰੀਆ ਦੇ ਘਰੇ ਇੱਕ ਦਿਨ ਇੱਕ ਟਰੱਕ ਵਾਲਾ, ਦੂਜੇ ਦਿਨ ਦਸ ਟਰੱਕਾਂ ਵਾਲੇ, ਤੀਜੇ ਦਿਨ ਸੌ ਟਰੱਕਾਂ ਵਾਲੇ, ਤੇ ਸੈਂਕੜੇ ਟਰੱਕਾਂ ਵਾਲਿਆਂ ਨੇ ਹੌਲੀ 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 ਕਰਕੇ ਉਹਨਾਂ ਦੇ ਘਰ ਦੇ ਮੂਹਰੇ ਧਰਨਾ ਦੇਣਾ ਸ਼ੁਰੂ ਕਰਤਾ। ਉਹਨਾਂ ਨੇ ਜਦੋਂ ਪੈਸੇ ਮੰਗਣੇ ਵਾਪਸ ਸ਼ੁਰੂ ਕੀਤੇ, ਉਹਨਾਂ ਨੇ ਰਾਜਾ ਵੜਿੰਗ ਸਾਹਿਬ ਨਾਲ ਗੱਲ ਕੀਤੀ ਵੀ ਤੁਹਾਡਾ ਸਾਲਾ ਸਾਹਿਬ ਡੈਂਪੀ ਵਿਨਾਇਕ ਸਾਡੇ ਪੈਸੇ ਨਹੀਂ ਦੇ ਰਿਹਾ, ਤੇ ਉਹਦਾ ਸਾਥ ਤਾਂ ਕੀ ਦੇਣਾ ਸੀ, ਉਲਟਾ ਇਹ ਕਿਹਾ ਵੀ ਭਾਈ ਅਸੀਂ ਹੁਣ ਐਮ ਐਲ ਏ ਆ, ਸਾਡੀ ਸਰਕਾਰ ਆ, ਤੂੰ ਇਹ ਪੈਸੇ ਤਾਂ ਗੱਲ ਛੱਡ, ਤੂੰ ਹੋਰ ਪੈਸੇ ਦੇ ਕੇ ਛੁੱਟੇਗਾ। ਇਹ ਗੱਲ on record on record F I R ਦੇ ਵਿੱਚ ਦਰਜ ਆ, ਜਿਹੜੀ ਕਿ ਇੱਕ ਉਹਨਾਂ ਦੀ ਧਰਮ ਪਤਨੀ ਵੱਲੋਂ, ਇੱਕ ਉਹਨਾਂ ਦੇ ਭਰਾ ਵੱਲੋਂ ਇਹ ਐਫ ਆਈ ਆਰ ਦਰਜ ਕਰਾਈ ਆ। ਉਦੋਂ ਬਾਅਦ ਜਦੋਂ ਪੈਸੇ ਵਾਪਸ ਨਾ ਕੀਤੇ ਗਏ ਤੇ ਬਹੁਤ ਜਿਹੜੇ ਦੇਣਾ ਉਹ ਲੰਘਦੇ ਗਏ, ਟਰੱਕ ਯੂਨੀਅਨ ਜਿਹੜੀ ਆ ਉਹ ਪਰੇਸ਼ਾਨ ਕਰਨ ਲੱਗੀ। ਪਰੇਸ਼ਾਨ ਤਾਂ ਕਿਉਂ ਕਰਨ ਲੱਗੀ, ਉਹਨੇ ਤਾਂ ਆਪਣੇ ਪੈਸੇ ਲੈਣੇ ਸੀ। ਅਖੀਰ ਇਸ ਦਬਾਅ ਹੇਠ, ਦੇਖੋ ਦੇਖੋ ਉਹ ਦਬਾਅ ਕਿੱਡਾ ਵੱਡਾ ਹੋਊਗਾ ਉਸ ਕਟਾਰੀਆ ਫੈਮਿਲੀ ਤੇ। ਅੱਜ ਇੱਕ ਸੱਤ ਸਾਲ ਦਾ ਉਹਨਾਂ ਦਾ ਬੇਟਾ, ਸੱਤ ਸਾਲ ਦੀ ਬੇਟੀ, ਤਿੰਨ ਸਾਲ ਦਾ ਪੁੱਤਰ, ਸੱਤ ਸਾਲ ਦੀ ਬੇਟੀ, ਤਿੰਨ ਸਾਲ ਦਾ ਪੁੱਤਰ। ਉਹਨਾਂ ਨੇ ਉਦੋਂ ਪਹਿਲਾਂ, ਆ ਮੈਂ ਤੁਹਾਨੂੰ ਕਾਗਜ਼ ਦਊਂਗਾ ਸਾਰੇ, ਉਹਨਾਂ ਨੇ ਉਦੋਂ ਪਹਿਲਾਂ ਜਦੋਂ ਉਹਨਾਂ ਨੂੰ ਪਤਾ ਸੀ ਵੀ ਮੇਰੇ ਪੈਸੇ ਗਏ, ਮੈਂ ਖਤਮ ਹੋ ਗਿਆ, ਤਾਂ ਸਾਰੀ ਪ੍ਰਾਪਰਟੀ ਉਹ ਆਪਣੀ ਜਿਹੜੀ ਬਦਲ ਕੇ ਤਬਦੀਲ ਕਰਕੇ ਉਹ ਸਾਰੀ ਆਪਣੀ ਪ੍ਰਾਪਰਟੀ, ਕਿਉਂਕਿ ਬੜੇ ਦਿਨ ਦੇ ਉਹ ਗੱਲਾਂ ਕਰਦੇ ਸੀ ਰੋਜ਼ ਆਪਣੀ ਘਰ ਵਾਲੀ ਨਾਲ ਵੀ ਇੰਨੀ ਦੇਣਦਾਰੀ ਖੜੀ ਹੋ ਗਈ, ਆਪਣਾ ਸਾਰੇ ਸ਼ਹਿਰ 'ਚ ਬੇਇੱਜ਼ਤੀ ਹੋ ਗਈ, ਕੱਲਾ ਕੱਲਾ ਬੰਦਾ ਆਪਣੇ ਘਰੇ ਪੈਸੇ ਮੰਗਣ ਆ ਰਿਹਾ, ਆਪਣਾ ਹਾਲਾਤ ਕੀ, ਆਪਣੇ ਰਿਸ਼ਤੇਦਾਰਾਂ ਮੂਹਰੇ ਮੂੰਹ ਕੀ ਦਿਖਾਵਾਂਗੇ। ਤੇ ਅਖੀਰ ਜੋ ਉਹਨਾਂ ਨੂੰ ਡਰ ਸੀ ਵੀ ਮੇਰੀ ਪ੍ਰਾਪਰਟੀ ਵੀ ਚਲੇ ਜਾਊਗੀ ਕਿਉਂਕਿ ਮੇਰੇ ਪੈਸੇ ਦੇਣਦਾਰੀ ਆ, ਉਹਨਾਂ ਨੇ ਸਾਰੀ ਪ੍ਰਾਪਰਟੀ ਆ ਜਿਹੜੀ ਉਹ ਤਬਦੀਲ ਕਰਕੇ ਕੁਛ ਦਿਨ ਪਹਿਲਾਂ ਆਪਣੇ ਭਰਾ ਦੇ ਨਾਂ ਕਰਤੀ, ਜਿਨ੍ਹਾਂ ਦਾ ਨਾਂ ਅੰਕਿਤ ਕਟਾਰੀਆ ਪ੍ਰਾਪਰਟੀ ਉਹਨਾਂ ਦੇ ਨਾਂ ਕਰਤੀ। ਉਦੋਂ ਬਾਅਦ ਛੇ ਤਰੀਕ ਨੂੰ, ਛੇ ਫਰਵਰੀ ਨੂੰ, ਛੇ ਫਰਵਰੀ ਦੋ ਹਜ਼ਾਰ ਇੱਕੀ ਸਵੇਰੇ ਪੰਜ ਵਜੇ ਜੋ ਐਫ ਆਈ ਆਰ ਚ ਲਿਖਦੇ ਆ ਬਈ ਸਾਰੀ ਰਾਤ ਉਹਨਾਂ ਦੀ ਧਰਮ ਪਤਨੀ ਕਹਿੰਦੀ ਉਹ ਸੁੱਤੇ ਨਹੀਂ, ਕਟਾਰੀਆ ਸਾਹਿਬ ਸੁੱਤੇ ਨਹੀਂ। ਤੇ ਜਦੋਂ ਉਹਨਾਂ ਦੀ ਧਰਮ ਪਤਨੀ ਦੀ ਗੱਲਾਂ ਕਰਦੇ ਕਰਦੇ ਸਵੇਰੇ ਪੰਜ ਵਜੇ ਦੁੱਖ ਦੇ ਵਿੱਚ ਬੱਚੇ ਸੌਂ ਗਏ, ਸੁੱਤੇ ਪਏ ਸੀ, ਤੇ ਕਿਤੇ ਧਰਮ ਪਤਨੀ ਉਹਨਾਂ ਦੀ ਦੀ ਵੀ ਅੱਖ ਲੱਗ ਗਈ। ਪ੍ਰਧਾਨ ਜੀ ਹਾਲ ਦੇਖੋ, ਜਦੋਂ ਉਹਨਾਂ ਨੇ ਦੇਖਿਆ ਵੀ ਮੇਰੀ ਧਰਮ ਪਤਨੀ ਦੀ ਪੰਜ ਵਜੇ ਅੱਖ ਲੱਗ ਗਈ, ਤਾਂ ਉਹਨਾਂ ਨੇ ਆਪਣਾ ਅਸਲਾ ਹਥਿਆਰ, ਆਪਣਾ ਰਿਵਾਲਵਰ ਕੱਢ ਕੇ ਸਭ ਤੋਂ ਪਹਿਲੀ ਗੋਲੀ ਪਹਿਲੀ ਗੋਲੀ ਆਪਣੇ ਤਿੰਨ ਸਾਲ ਦੇ, ਮੈਂ ਹੈਰਾਨ ਆ, ਤਿੰਨ ਸਾਲ ਦੇ ਪੁੱਤਰ ਦੇ ਪਹਿਲੀ ਗੋਲੀ ਮਾਰੀ।
ਉਦੋਂ ਬਾਅਦ ਦੂਜੀ ਗੋਲੀ ਆਪਣੇ ਸੱਤ ਸਾਲ ਦੀ ਜਿਹੜੀ ਆ ਉਹ ਬੇਟੇ ਦੇ ਮਾਰੀ, ਫਿਰ ਬੇਟੀ ਦੇ ਮਾਰੀ। ਮੇਰੇ ਮਤਲਬ ਬੋਲਣ ਲੱਗਿਆ ਵੀ, ਇਹ ਪੜ੍ਹਨ ਲੱਗਿਆ ਵੀ ਹੱਥ ਕੰਬਦੇ ਆ। ਤਿੰਨ ਸਾਲ ਦੇ ਪੁੱਤਰ ਦੇ ਤੇ ਸੱਤ ਸਾਲ ਦੇ ਬੇਟੀ ਦੇ ਗੋਲੀ ਮਾਰੀ ਤੇ ਉਸ ਗੋਲੀ ਦੀ ਆਵਾਜ਼ ਸੁਣਨ ਨਾਲ ਜੋ ਐਫ ਆਈ ਆਰ ਦੱਸਦੀ ਆ, ਉਹਨਾਂ ਦੀ ਧਰਮ ਪਤਨੀ ਉਹ ਫਾਇਰ ਦੀ ਆਵਾਜ਼ ਨਾਲ ਉੱਠੀ ਤੇ ਤੀਜੀ ਗੋਲੀ ਉਹਨਾਂ ਨੇ ਆਪਣੇ ਧਰਮ ਪਤਨੀ ਦੇ ਮਾਰੀ ਤੇ ਚੌਥੀ ਗੋਲੀ ਉਹਨਾਂ ਨੇ ਆਪਣੇ ਜਿਹੜੀ ਆ ਕਰਨ ਕਟਾਰੀਆ ਜੀ ਨੇ ਮਾਰੀ। ਉਦੋਂ ਬਾਅਦ ਉਹਨਾਂ ਦੇ ਭਰਾ, ਉਹਨਾਂ ਨੇ ਇੱਕਦਮ ਦਰਵਾਜ਼ਾ ਖੜਕਾਇਆ, ਦਰਵਾਜ਼ਾ ਬੰਦ ਸੀ। ਉਹ ਖਿੜਕੀ ਤੋੜ ਕੇ ਅੰਦਰ ਵੜੇ ਤੇ ਖੂਨ ਨਾਲ ਲੱਥਪੱਥ ਚਾਰੋਂ ਦੀਆਂ ਲਾਸ਼ਾਂ। ਜਦੋਂ ਉਹਨਾਂ ਨੂੰ ਤਾਂ ਹਜੇ ਲੱਗਿਆ ਵੀ ਸ਼ਾਇਦ ਜਿਉਂਦੇ ਹੋਣਗੇ, ਚੱਕ ਕੇ ਹਸਪੀਟਲ ਤੋਂ ਸਿੱਧੇ ਆ ਡੀਐਮਸੀ ਆਪਣੇ ਕੋਲ ਆ, ਪਤਾ ਕਰ ਲਿਓ, ਡੀਐਮਸੀ ਦੇ ਵਿੱਚ ਉਹ ਸਾਰੇ ਇੱਥੇ ਦਾਖਲ ਹੋ ਗਏ ਤੇ ਜਿੱਥੇ ਆ ਕੇ ਕਰਨ ਕਟਾਰੀਆ ਜੀ, ਉਹਨਾਂ ਦੀ ਬੇਟੀ, ਉਹਨਾਂ ਦਾ ਬੇਟਾ ਉਹ ਬ੍ਰੌਟ ਡੈਡ ਡਿਕਲੇਅਰ ਹੋ ਗਏ, ਉਹਨਾਂ ਦੀ ਮੌਤ ਹੋ ਗਈ। ਤੇ ਕੁਝ ਦਿਨਾਂ ਤੋਂ ਬਾਅਦ ਜਦੋਂ ਉਹਨਾਂ ਦੇ ਧਰਮ ਪਤਨੀ ਦਾ ਬਚਾਅ ਹੋ ਗਿਆ ਕਿ ਗੋਲੀ ਉਹਨਾਂ ਦੇ ਸਿਰ ਤੋਂ ਬਜਾਏ ਇੱਥੇ ਮੂੰਹ ਤੇ ਵੱਜ ਗਈ, ਤੇ ਉਹਨਾਂ ਦਾ ਜਦੋਂ ਬਚਾਅ ਹੋ ਗਿਆ, ਇਹ ਗੱਲ ਸਾਰੀ ਐਫ ਆਈ ਆਰ ਜਿਹੜੀ ਉਹ ਦਰਜ ਆ। ਹੁਣ ਆਹ ਦੇਖੋ, ਉਦੋਂ ਬਾਅਦ ਆ ਜਿਹੜੇ ਉਹਨਾਂ ਦੀ ਸਟੇਟਮੈਂਟ ਆ, ਉਹਨਾਂ ਦੀ ਘਰ ਵਾਲੀ ਦੀ ਸਟੇਟਮੈਂਟ ਆ, ਇਹ ਆਪ ਜਿਹੜਾ ਸੁਸਾਈਡ ਨੋਟ ਆ ਉਹ ਵੀ ਆ ਸੁਸਾਈਡ ਨੋਟ ਆ ਜਿਹੜਾ ਕਟਾਰੀਆ ਸਾਹਿਬ ਨੇ ਲਿਖਿਆ ਹੋਇਆ। ਇਹ ਸਾਰੀਆਂ ਚੀਜ਼ਾਂ ਤੁਹਾਡੇ ਮੂਹਰੇ ਮੈਂ ਰੱਖੀਆਂ ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਅੱਜ ਤੁਸੀਂ ਦੇਖ ਲਓ ਇਹ ਲੋਕ ਨੇ ਜਿਹੜੇ, ਇੱਕ ਸਭ ਤੋਂ ਵੱਡੀ ਜਿਹੜੀ ਇਹ ਸ਼ਰਮ ਦੀ ਗੱਲ ਆ ਸਾਡੇ ਲਈ, ਸ਼ਰਮ ਦੀ ਗੱਲ, ਉਹ ਜਿੱਦਣ ਰਾਜਾ ਵੜਿੰਗ ਸਾਹਿਬ ਰਾਜਾ ਵੜਿੰਗ ਸਾਹਿਬ ਮੰਤਰੀ ਬਣਦੇ ਆ ਵੀਹ ਸਤੰਬਰ ਵੀਹ ਸਤੰਬਰ ਦੋ ਹਜ਼ਾਰ ਇੱਕੀ ਨੂੰ, ਇਹ ਲੋਕਾਂ ਨੂੰ ਇਨਸਾਫ ਦੇਣਗੇ? ਇਹ ਉਰੇ ਲੁਧਿਆਣੇ 'ਚ ਲੋਕਾਂ ਨੂੰ ਇਨਸਾਫ ਦੇਣਗੇ ਜਿਨ੍ਹਾਂ ਤੇ ਸਿੱਧਾ ਕਤਲ ਦਾ ਮੁਕੱਦਮਾ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਸਾਲਾ ਡੰਪੀ ਤੇ ਰਾਜਾ ਵੜਿੰਗ, ਉਹਨਾਂ ਦਾ ਨਾਂ ਲਿਖਿਆ ਵੀ ਸਾਡੇ ਤੇ ਦਬਾਅ ਪਾ ਕੇ ਸਾਤੋਂ ਪੈਸੇ ਲੈ ਗਏ ਤੇ ਉਦੋਂ ਬਾਅਦ ਉਹਨਾਂ ਨੇ ਵੜਿੰਗ ਸਾਹਿਬ ਦਾ ਵਿੱਚ ਨਾਂ ਲਿਖਿਆ ਤੇ ਉਹਨਾਂ ਦੇ ਸਾਲੇ ਦਾ, ਵੀ ਇਹ ਦੋਨੋਂ ਆਪਣੇ ਆਪ ਨੂੰ ਆਪਣੀ ਤਾਕਤ ਦੇ ਕਰਕੇ ਉਹ ਪੈਸਾ ਸਾਡਾ ਵਾਪਸ ਕਰਨ ਦੀ ਬਜਾਏ ਕਹਿੰਦੇ ਆ ਹੋਰ ਪੈਸਾ ਲਵਾਂਗੇ। ਇਹ ਬੱਚੇ ਤਿੰਨ ਸਾਲ ਤੇ ਸੱਤ ਸਾਲ ਦੇ ਬੱਚਿਆਂ ਦੀ ਇਹ ਜਾਨ ਲਈ ਹੋਈ ਹੈ ਇਹਨਾਂ ਨੇ। ਇਹ ਐਸੇ ਰਾਖਸ਼ ਨੇ, ਐਸੇ ਭੇੜੀਏ ਨੇ ਲੁਕੇ ਹੋਏ। ਉਦੋਂ ਬਾਅਦ ਜਦੋਂ ਰਾਜਾ ਵੜਿੰਗ ਸਾਹਿਬ ਮੰਤਰੀ ਬਣਦੇ ਆ ਚੰਨੀ ਸਾਹਿਬ ਦੀ ਸਰਕਾਰ 'ਚ, ਵੀਹ ਸਤੰਬਰ ਦੋ ਹਜ਼ਾਰ ਇੱਕੀ, ਉਦੋਂ after twenty days police files cancellation of F I R report ਨੌਂ ਅਕਤੂਬਰ ਦੋ ਹਜ਼ਾਰ ਇੱਕੀ। ਕਿੱਥੋਂ ਇਨਸਾਫ ਭਾਲਦੇ ਹੋ? ਵੀਹ ਦਿਨਾਂ ਦੇ ਅੰਦਰ ਅੰਦਰ ਇਹ ਵੜਿੰਗ ਸਾਹਿਬ ਨੇ ਆਪਣੀ ਤੇ ਆਪਣੇ ਸਾਲਾ ਸਾਹਿਬ ਨੂੰ ਬਚਾਉਣ ਲਈ, ਆਪਣੀ ਘਰ ਵਾਲੀ ਨੂੰ ਬਚਾਉਣ ਲਈ, ਕਿਉਂਕਿ ਘਰ ਵਾਲੀ ਦਾ ਪ੍ਰੈਸ਼ਰ ਸੀ, ਜਿਵੇਂ ਕਿ ਅੱਜ ਵੀ ਅੰਮ੍ਰਿਤਾ ਵੜਿੰਗ ਕਿਸ ਮੂੰਹ ਨਾਲ ਫਿਰਦੇ ਆ, ਕਿਸ ਮੂੰਹ ਨਾਲ ਉਹਨਾਂ ਦਾ ਸਾਲਾ ਉਰੇ ਵੋਟਾਂ ਮੰਗਦਾ ਫਿਰ ਰਿਹਾ ਏ। ਆ ਇਹਨਾਂ ਤੇ ਤਰਸ, ਇਹਦਾ ਪਾਪ ਕਿੱਥੇ ਭੋਗੋਗੇ? ਵੀਹ ਦਿਨਾਂ ਬਾਅਦ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਤੇ ਉਸ ਕੈਬਨਿਟ 'ਚ ਬੈਠੇ ਰਾਜਾ ਵੜਿੰਗ ਸਾਹਿਬ, ਵੀਹ ਦਿਨਾਂ 'ਚ ਐਫ ਆਈ ਆਰ ਕੈਂਸਲ ਹੋ ਗਈ। ਅੱਜ ਮੈਂ ਇਹ ਡਿਮਾਂਡ ਕਰਦਾ, ਚੀਫ ਮਿਨਿਸਟਰ ਸਾਹਿਬ ਨੇ ਲੁਧਿਆਣੇ ਆਉਣਾ, ਇਹ ਐਫ ਆਈ ਆਰ ਜਿਹੜੀ ਨੰਬਰ ਬੱਤੀ, ਇਹ ਐਫ ਆਈ ਆਰ ਨੰਬਰ ਬੱਤੀ, ਇਹਨੂੰ ਰੀਓਪਨ ਕਰਨ, ਰੀਓਪਨ ਕਰਨ ਜਿਹੜੀ ਧੱਕੇ ਨਾਲ ਸਰਕਾਰ ਦੇ ਪ੍ਰੈਸ਼ਰ ਨਾਲ, ਚੀਫ ਮਿਨਿਸਟਰ ਦੇ ਪ੍ਰੈਸ਼ਰ ਨਾਲ, ਮੰਤਰੀ ਦੇ ਪ੍ਰੈਸ਼ਰ ਨਾਲ। ਉਹ ਇੰਨੇ ਲਾਲਚੀ ਹੋ ਗਏ, ਇੱਕ ਕਰੋੜ ਬਾਈ ਲੱਖ ਰੁਪਏ 'ਚ ਤੁਸੀਂ ਘਰ ਉਜਾੜਤਾ, ਤੁਸੀਂ ਇੱਕ ਹੱਸਦਾ ਵਸਦਾ ਪਰਿਵਾਰ ਉਜਾੜਤਾ। ਤੁਸੀਂ ਇਹਦੇ ਉੱਤੇ ਧਾਰਾ ਜਿਹੜੀ ਅੰਕਿਤ ਕਟਾਰੀਆ, ਜੋ ਕਿ ਕਰਨ ਕਟਾਰੀਆ ਦਾ ਭਰਾ ਹੈ, ਦੇ ਬਿਆਨ ਤੇ ਆਈਪੀਸੀ ਦੀ ਧਾਰਾ ਤਿੰਨ ਸੌ ਛੇ ਦੇ ਤਹਿਤ ਐਫ ਆਈ ਆਰ ਨੰਬਰ ਬੱਤੀ ਮਿਤੀ ਛੇ ਫਰਵਰੀ ਦੋ ਹਜ਼ਾਰ ਇੱਕੀ ਨੂੰ ਸ਼ਾਮ ਅੱਠ ਵੱਜ ਕੇ ਚਾਲੀ ਵਜੇ ਫਰੀਦਕੋਟ ਸ਼ਹਿਰ ਵਿਖੇ ਦਰਜ ਕੀਤੀ ਗਈ। ਤੇ ਇਹ ਗੱਲ ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਜੇ ਮੁੱਖ ਮੰਤਰੀ ਸਾਹਿਬ ਤੁਹਾਡਾ ਵੀ ਛੋਟੇ ਬੱਚਾ ਹੈ, ਤੁਹਾਡੀ ਵੀ ਛੋਟੀ ਬੇਟੀ ਆ ਤੇ ਇਹਦੀ ਵੀ ਛੋਟੀ ਬੇਟੀ, ਇਹਦਾ ਵੀ ਬੇਟਾ, ਅਰੇ ਗੋਲੀਆਂ ਬਾਪ ਨੂੰ ਆਪਣੇ ਹੱਥਾਂ ਨਾਲ ਆਪਣੇ ਬੱਚਿਆਂ ਨੂੰ ਗੋਲੀਆਂ ਮਾਰਨੀਆਂ ਪੈ ਗਈਆਂ, ਉਹ ਵੀ ਦੋ ਆਪਣੀ ਘਰ ਵਾਲੀ ਤੇ ਆਪ ਨੂੰ ਮਾਰਨੀਆਂ ਪੈ ਗਈਆਂ। ਰੂਹ ਕੰਬਦੀ ਆ, ਰੂਹ ਕੰਬਦੀ ਆ। ਇਹ ਨਿਰਦਈ ਬੰਦੇ, ਇਹਨਾਂ ਨੂੰ ਅੱਜ ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਅੱਜ ਗੁੱਟ ਤੇ ਘੜੀਆਂ ਦੇਖੋ, ਅੰਮ੍ਰਿਤਾ ਵੜਿੰਗ ਦੇ ਗੁੱਟ ਤੇ ਪੰਦਰਾਂ ਲੱਖ ਦੀ ਘੜੀ ਬੰਨੀ ਹੁੰਦੀ ਹੈ। ਅੱਜ ਰਾਜਾ ਵੜਿੰਗ ਦੀ ਵਾਈਫ ਤੇ ਦੇਖੋ, ਦੋ ਕਰੋੜ ਦੀ ਗੱਡੀ ਅੱਜ ਉਹਨਾਂ ਤੇ ਸਵਾਰ ਹੁੰਦੇ ਆ। ਅੱਜ ਰਾਜਾ ਵੜਿੰਗ ਸਾਹਿਬ ਆਪ ਦੋ ਕਰੋੜ ਦੀ ਗੱਡੀ ਤੇ ਸਵਾਰ ਹੁੰਦੇ ਆ। ਜੇ ਟੋਟਲ ਮਿਲਾ ਕੇ ਦੇਖੀਏ ਤਾਂ ਤਿੰਨ ਜਾਣੇ, ਉਹਨਾਂ ਦਾ ਸਾਲਾ ਸਾਹਿਬ, ਉਹ ਆਪ ਤੇ ਉਹਨਾਂ ਦੀ ਧਰਮ ਪਤਨੀ, ਤਕਰੀਬਨ ਪੰਜ ਕਰੋੜ ਦੀਆਂ ਗੱਡੀਆਂ ਤੇ ਇਕੱਲੇ ਸਵਾਰ ਨੇ। ਇਹ ਕਿੱਥੋਂ ਪੈਸੇ ਆਏ? ਸਭ ਤੋਂ ਅਮੀਰ ਕੈਂਡੀਡੇਟ ਤੁਸੀਂ ਕਹਿੰਦੇ ਹੋ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੇਰੇ ਤਾਂ ਬਹੁਤ ਛੋਟੇ ਉਮਰ 'ਚ ਮੇਰਾ ਨੁਕਸਾਨ ਹੋ ਗਿਆ, ਤੇ ਅੱਜ ਤੁਸੀਂ ਲੁਧਿਆਣੇ 'ਚ ਸਭ ਤੋਂ ਅਮੀਰ ਕੈਂਡੀਡੇਟ ਕਿਵੇਂ?
ਅੱਜ ਤੁਹਾਡੇ ਕੋਲ ਇੰਨਾ ਪੈਸਾ ਕਿਵੇਂ? ਇਹ ਪੈਸਾ ਲੁੱਟਣ ਤੋਂ ਸਿਵਾਏ ਤੁਹਾਡੇ ਕੋਲ ਕਿਵੇਂ ਪੈਸਾ ਆ ਸਕਦਾ? ਇਹ ਗੱਲਾਂ ਛੋਟੀਆਂ ਏ ਵੀ ਤੁਹਾਡੇ ਤੇ ਬੱਸਾਂ ਦੀ ਬਾਡੀ, ਤੁਹਾਡੇ ਤੇ ਮਨਰੇਗਾ ਦੇ ਪੈਸੇ, ਤੁਹਾਡੇ ਕੋਲ ਠੇਕਿਆਂ ਦੇ ਪੈਸੇ, ਉਹ ਸਾਰੀਆਂ ਗੱਲਾਂ ਮਾਫ ਕੀਤੀਆਂ ਜਾ ਸਕਦੀਆਂ, ਪਰ ਆ ਪਰਿਵਾਰ ਖਾ ਗਏ ਤੁਸੀਂ, ਪਰਿਵਾਰ ਖਾ ਗਏ। ਸੀਐਮ ਸਾਹਿਬ, ਜੇ ਤੁਸੀਂ ਐਸਆਈਟੀ ਬਣਾ ਕੇ ਇਹ ਇਨਕੁਆਇਰੀ ਨਹੀਂ ਰੀਓਪਨ ਕਰਦੇ ਤਾਂ ਕਿਤੇ ਨਾ ਕਿਤੇ ਇਹ ਮੰਨਿਆ ਜਾਊ, ਇਹ ਗੱਲ ਸੱਚ ਮੰਨੀ ਜਾਊ ਵੀ ਜਿਹੜਾ ਰਾਜਾ ਵੜਿੰਗ, ਜੋ ਇਹਨਾਂ ਦੇ ਨਾਲ ਇਲੈਕਸ਼ਨ ਲੜਦੇ, ਜੋ ਮਨਪ੍ਰੀਤ ਬਾਦਲ ਸਾਹਿਬ ਨੇ ਜਾਂ ਹੋਰ ਲੋਕਾਂ ਨੇ ਕਿਹਾ ਵੀ ਇਹ ਟੋਪੀ ਪਾ ਕੇ ਸੀਐਮ ਦੇ ਇਹ ਪੈਰ ਫੜ ਕੇ ਆਏ ਨੇ, ਇਹ ਗੱਲ ਸੀਐਮ ਸਾਹਿਬ ਫਿਰ ਸੱਚ ਮੰਨੀ ਜਾਊਗੀ। ਜੇ ਤੁਸੀਂ ਇਹ ਇਨਕੁਆਇਰੀ ਜਿਹੜੀ ਬੰਦ ਕੀਤੀ ਗਈ ਆ ਬਗੈਰ ਕਿਸੇ ਇਨਵੈਸਟੀਗੇਸ਼ਨ ਤੇ, ਤੁਸੀਂ ਉਹਨਾਂ ਦੇ ਭਰਾ ਦੇ ਬਿਆਨ, ਉਹਨਾਂ ਦੇ ਕਿਸ ਤਰੀਕੇ ਨਾਲ ਮੈਨੇਜ ਕਰਕੇ ਤੁਸੀਂ ਮੰਤਰੀ ਬਣ ਕੇ ਦਬਾਅ 'ਚ ਇਹ ਕੰਮ ਕਰ ਲਿਆ। ਜੇ ਇਹ ਇੱਥੇ ਇਨਕੁਆਇਰੀ ਚੀਫ ਮਿਨਿਸਟਰ ਸਾਹਿਬ ਨਹੀਂ ਕਰਨਗੇ ਤਾਂ ਮੈਂ ਟਾਈਮ ਬਾਉਂਡ, ਮੈਂ ਇਹ ਕਹਿਣਾ ਚਾਹੁੰਦਾ, ਉਹਨਾਂ ਦੇ ਪਰਿਵਾਰ ਚਾਹੇ ਉੱਤੇ ਬੈਠੇ ਆ ਕਟਾਰੀਆ ਸਾਹਿਬ, ਉਹਨਾਂ ਦੇ ਪਰਿਵਾਰ ਨੂੰ ਮੈਂ ਟਾਈਮ ਬਾਉਂਡ ਸੀਬੀਆਈ ਦੀ ਇਨਕੁਆਇਰੀ, ਟਾਈਮ ਬਾਉਂਡ ਸੀਬੀਆਈ ਦੀ ਇਨਕੁਆਇਰੀ ਮਾਰਕ ਕਰਾ ਕੇ ਉਸ ਪਰਿਵਾਰ ਨੂੰ, ਉਸ ਬੱਚਿਆਂ ਨੂੰ ਮੈਂ ਇਨਸਾਫ ਦਿਵਾਉਂਗਾ। ਮੈਂ ਅੱਜ ਵਾਅਦਾ ਕਰਦਾ ਤੁਹਾਡੇ ਮੀਡੀਆ ਮੂਹਰੇ। ਜੇ ਮੇਰੇ ਤੇ ਕੋਈ ਦਾਗ ਆ, ਜੇ ਮੈਂ ਕੁਝ ਖਾਧਾ ਪੀਤਾ ਜਾਂ ਮੈਂ ਕੁਝ ਬਣਾਇਆ, ਤਾਂ ਤੁਸੀਂ ਮੇਰੇ ਤੇ ਭਾਈ ਇਤਬਾਰ ਨਾ ਕਰਿਓ। ਜੇ ਇਹ ਲੋਕ ਜਿਹੜੇ ਸਿਰਫ ਰਾਜਨੀਤੀ 'ਚ ਸਿਰਫ ਰਾਜਨੀਤੀ 'ਚ ਆ ਪੈਸੇ ਬਣਾਉਣ ਆਏ ਆ, ਆ ਗੱਡੀਆਂ, ਕਾਰਾਂ, ਵੱਡੀਆਂ ਵੱਡੀਆਂ ਲਗਜ਼ਰੀ ਲਾਈਫ ਜਿਉਣ ਆਏ ਆ, ਤੇ ਉਹਨਾਂ ਦਾ ਫੈਸਲਾ ਤੁਹਾਡੇ ਹੱਥ ਆ, ਲੁਧਿਆਣੇ ਦੇ ਹੱਥ ਆ। ਧੰਨਵਾਦ।